ਇਹਨੂੰ ਫੜਾਇਆ ਚਾਬੀ, ਇਹ ਮੇਨ ਮਾਲਕ ਤਾਂ ਇਹ ਆ ਹਨਾ।
ਇਹਨੇ ਇਹਨੂੰ ਉੱਪਰ ਬਿਠਾਇਆ ਹੋਇਆ, ਇਹਦੇ ਨੇੜੇ ਲਾ, ਨੇੜੇ ਨੇੜੇ ਲਿਆ ਫੋਨ।
ਤੁਸੀਂ ਤਾਂ ਆਪਾਂ ਆਪਾਂ ਤਾਂ ਚੱਲਦੇ ਫਿਰਦੇ ਮਾਲਕ ਆ, ਅਸਲੀ ਮਾਲਕ ਤਾਂ ਇਹ ਆ। ਕਿਆ ਨਾਮ ਪੁੱਤ ਤੇਰਾ?
ਸਤਿਗੁਰ ਤੇਰੀ ਆਸਰਾ।
ਹਾਂ, ਫੇਰ ਤੈਨੂੰ ਬਹੁਤ ਬਹੁਤ ਮੁਬਾਰਕਾਂ। ਗੁਰੀ ਦਾ ਡੈਡੀ ਬਾਈ ਅੱਜ ਮੈਂ ਕਹਿੰਦਾ ਵੀ ਕਹਿੰਦਾ ਵੀ ਜ਼ਿੰਦਗੀ 'ਚ ਸਤਾਰਾਂ ਅਠਾਰਾਂ ਸਾਲ ਬਾਅਦ ਜਿਹੜੀ ਮਿਹਨਤ ਰੰਗ ਲਿਆਈ ਆ ਨਾ, ਵਾਕਈ ਯਾਰ ਦੇਖ ਕੇ ਨਾ ਵੀ ਮੁੰਡਾ ਆਪਣੇ ਵਾਂਗੂ ਬਾਈ ਮਿਹਨਤ ਬੜੀ ਕਰਦਾ ਤਾ। ਬਹੁਤ ਖੁਸ਼ੀ ਹੋਈ ਅੱਜ ਨਾ ਵੀ ਸਾਡਾ ਵੀਰ ਭਾਈ ਕੋਈ ਅੱਜ ਉੱਠਿਆ ਹੈ ਨਾ, ਮਾਲਕ ਬਣਿਆ, ਤਾਂ ਮੈਂ ਕਹਿੰਦਾ ਵੀ ਬਹੁਤ ਮਨ ਨੂੰ ਜ਼ਿਆਦਾ ਖੁਸ਼ੀ ਹੋਈ ਆ।
ਅਗਲੇ ਸਾਲ ਤੇਰੀ ਵੀ ਇਹੀ ਕਰਾਂਗੇ।
ਸਤਾਰਾਂ ਸਾਲ ਬਾਅਦ ਹਨਾ ਜਿਹੜੀ ਮਿਹਨਤ ਆ ਕਹਿੰਦੇ ਵੀ ਰੰਗ ਜ਼ਰੂਰ ਲਿਆਉਂਦੀ ਆ ਬੰਦੇ ਦਾ ਨਾ, ਹੌਸਲਾ ਨਾ ਬੰਦਾ ਛੱਡੇ। ਅੱਜ ਆਪਣੇ ਭਰਾ ਨੇ ਹਨਾ ਡਰਾਈਵਰੀ ਚਾਹੇ ਲਾ ਲਓ ਫੋਰਮੈਨੀ ਹਨਾ ਵੀ ਮਿਹਨਤ ਕਰੀ ਆ, ਮਿਹਨਤ ਕਰਕੇ ਅੱਜ ਵੀਰ ਆਪਣੀ ਮਸ਼ੀਨ ਹਨਾ ਬੁੱਕ ਕਰਾਈ ਹੋਈ ਲੈ ਕੇ ਜਾ ਰਿਹਾ ਜੇ ਐਮ ਬੀ ਜ਼ੀਰੋ ਛਿਹੱਤਰ।
ਕੁਛ ਕਰ ਲਓ ਬਾਈ। ਹਾਂ, ਮਿਹਨਤ ਮਿਹਨਤ। ਹੂੰ
ਸੋ ਵੱਡੀ ਗੱਲ ਚੀਜ਼ ਹੈ ਕਿ ਜਿਹੜੀ ਆਪਾਂ ਚੀਜ਼ ਕਹਿੰਦੇ ਆ ਨਾ ਕੰਪਨੀ ਨੂੰ ਆ ਕੇ, ਉਹ ਕਰਕੇ ਦਿੰਦੇ ਆ, ਕੋਈ ਸਵਾਲ ਜਵਾਬ ਨਹੀਂ, ਕੁਝ ਨਹੀਂ, ਸੁਣਵਾਈ ਆ।
ਹੂੰ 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 ਸਭ ਤੋਂ ਬੜੀ ਗੱਲ ਤਾਂ ਸੁਣਾਈ ਆ ਹਨਾ ਜਿਹੜੀ ਚ ਕੰਪਨੀ।
ਬਾਕੀ ਜਦੋਂ ਬਹਿੰਦੇ ਆ ਆਪਾਂ, ਪਹਿਲੀ ਇਹ ਗੱਲ ਕਹਿੰਦੇ ਵੀ ਤੁਸੀਂ ਪਹਿਲਾਂ ਕੋਈ ਕਮੀ ਲੱਭੋ, ਕੋਈ ਸਾਨੂੰ ਐਡਵਾਈਸ ਦਿਓ, ਸਲਾਹ ਦਿਓ, ਤੁਹਾਡੇ ਅਸੀਂ ਆਖੇ ਲੱਗਾਂਗੇ। ਤੇ ਇੱਕ ਆਹ ਚੀਜ਼ ਆਪਾਂ ਨੂੰ ਸਪੈਸ਼ਲੀ ਇੱਕ ਆਹ ਕਰਵਾ ਕੇ ਦਿੱਤਾ ਇਹਨਾਂ ਨੇ।
ਉਹ ਚੱਲੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ ਆਪਣੇ ਕੋਲ ਇੱਧਰ ਗੁਰੀ ਗੁਰੀ ਬਾਈ, ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਬਾਈ। ਤੁਹਾਨੂੰ ਵਾਲੀਆਂ ਬਾਈ, ਭਰਾ ਨੂੰ, ਭਰਾ ਨੂੰ ਵਾਲੀਆਂ, ਭਰਾਵਾਂ ਦੇ ਸਾਰੇ।
ਹੈਂ ਮੁਬਾਰਕਾਂ ਵੀਰੇ ਹਨਾ।
ਮਿਹਨਤ ਨੂੰ ਫਲ ਲੱਗਿਆ, ਮਿਹਨਤ ਨੂੰ ਫਲ ਲੱਗਿਆ ਬਾਈ।
ਹੈਂ ਬਾਈ ਘੱਟੋ ਘੱਟ ਵੀ ਕਿੰਨੇ ਸਾਲ ਹੋ ਗਏ?
ਮੈਂ ਦੋ ਹਜ਼ਾਰ ਸੱਤ ਤੋਂ ਸਟਾਰਟ ਕੀਤੀ ਸੀ ਹੈਲਪਰੀ।
ਦੋ ਹਜ਼ਾਰ ਸੱਤ ਤੋਂ ਲੈ ਕੇ ਤਿੰਨ ਸਾਲ ਹੋ ਗਏ, ਤਿੰਨ ਤੇ
ਦਸ ਵੀਹ ਤੇ ਚਾਰ ਸਤਾਰਾਂ ਸਾਲ ਹੋ ਗਏ।
ਸਤਾਰਾਂ ਸਾਲ ਬਾਅਦ ਹਨਾ ਜਿਹੜੀ ਮਿਹਨਤ ਆ ਕਹਿੰਦੇ ਵੀ ਰੰਗ ਜ਼ਰੂਰ ਲਿਆਉਂਦੀ ਆ ਬੰਦੇ ਦਾ ਨਾ, ਹੌਸਲਾ ਨਾ ਬੰਦਾ ਛੱਡੇ। ਅੱਜ ਆਪਣੇ ਭਰਾ ਨੇ ਹਨਾ ਡਰਾਈਵਰੀ ਚਾਹੇ ਲਾ ਲਓ ਫੋਰਮੈਨੀ ਹਨਾ ਵੀ ਮਿਹਨਤ ਕਰੀ ਆ, ਮਿਹਨਤ ਕਰਕੇ ਅੱਜ ਵੀਰ ਆਪਣੀ ਮਸ਼ੀਨ ਹਨਾ ਬੁੱਕ ਕਰਾਈ ਹੋਈ ਲੈ ਕੇ ਜਾ ਰਿਹਾ ਜੇ ਐਮ ਬੀ ਜ਼ੀਰੋ ਛਿਹੱਤਰ।
ਕੁਛ ਕਰ ਲਓ ਬਾਈ। ਹਾਂ, ਮਿਹਨਤ ਮਿਹਨਤ। ਹੂੰ
ਬਹੁਤ ਕਹਿੰਦੇ ਜਿਹੜੇ ਮਿਹਨਤ ਦਾ ਫਲ ਆ ਜਿਹੜਾ ਹਨਾ ਵੀ ਮਿਲਦਾ ਹੀ ਮਿਲਦਾ। ਆਜੋ ਤੁਹਾਨੂੰ ਹੁਣ ਮਸ਼ੀਨ ਦਿਖਾ ਦਈਏ। ਗੁਰੀ ਸਾਹਮਣੇ ਹੋ ਜਾ ਬਾਈ ਮਾੜਾ ਜਿਹਾ। ਹੁਣ ਅੱਜ ਮੁੰਡਾ ਕੈਮਰਾਮੈਨ ਆਪਣੇ ਕੋਲ ਹੈ ਨਹੀਂ, ਉਹਦੇ ਕਰਕੇ ਆਹ ਮਸ਼ੀਨ ਅੱਗੇ ਹੋ ਗਈ ਗੁਰੀ ਤਿਆਰ ਬਾਈ ਹੁਣ ਕਿੰਨਾ ਕੁ ਰਹਿੰਦਾ ਹਜੇ?
ਹਾਂ ਬਾਈ, ਕੰਪਲੀਟ ਆ, ਬਸ ਥੋੜਾ ਬਹੁਤਾ ਰਹਿ ਗਿਆ ਹੈਗਾ, ਬਾਕੀ ਸਾਰਾ ਓਕੇ ਹੈਗਾ, ਜਮਾ ਓਕੇ ਬਾਕੀ ਸਾਰਾ।
ਓਕੇ ਆ।
ਹਾਂ,
ਇਹ ਬਾਈ ਨੇ ਜ਼ੀਰੋ ਛਿਹੱਤਰ ਆ ਨਾ ਜੇ ਐਮ ਬੀ। ਇਹ ਬਾਈ ਹੋਰ ਤੂੰ ਤਾਂ ਪਹਿਲਾਂ ਮਸ਼ੀਨਾਂ ਹੋਰ ਚਲਾਉਂਦਾ ਹੁੰਦਾ ਸੀ, ਇਹ ਕਿਵੇਂ ਮਨ ਚ ਆਈ?
ਨਹੀਂ ਮੈਂ ਗਿਆ ਸਾਰਾ ਹੀ ਕਿਤੇ ਸੀਗਾ ਤੇ ਮੈਨੂੰ ਸਭ ਤੋਂ ਬੈਸਟ ਲੱਗੀ ਇਹਦੀ ਕੁਆਲਿਟੀ ਲੱਗੀ, ਮਤਲਬ ਵਧੀਆ ਚੀਜ਼ ਹੈ ਨਾ, ਜੋ ਵੀ ਕਰਦੇ ਅੱਖਾਂ ਸਾਹਮਣੇ ਕਰਦੇ, ਦੱਸ ਕੇ ਕਰਦੇ ਆ, ਬਹੁਤ ਵਧੀਆ।
ਹਾਂ ਅੱਛਾ,
ਮੰਨ ਲਓ ਵੀ ਕਹਿਣ ਸੁਣਨ ਤੋਂ ਪਰੇ ਵਾਲੀ ਗੱਲ ਹੀ ਹੈਗੀ, ਆਪਾਂ ਆਵਾਂਗੇ ਆ ਕੇ ਦੇਖਾਂਗੇ, ਕੁਆਲਿਟੀ ਦੇਖਾਂਗੇ, ਫੇਰ ਪਤਾ ਲੱਗਦਾਗਾ। ਵਧੀਆ ਚੀਜ਼ ਆ, ਕੁਆਲਿਟੀ ਦੇਖੀ ਆਪਾਂ।
ਵੀ ਕੁਆਲਿਟੀ ਤੇ ਦੇਖੀ ਆ। ਠੀਕ ਆ ਠੀਕ ਆ।
ਹੁਣ ਚਲਾਈਆਂ ਆਪਾਂ ਹੋਰ ਬਹੁਤ ਕੰਬਾਈਨਾਂ ਚਲਾਈਆਂ ਨੇ, ਆਪਾਂ ਨਾਂ ਨਹੀਂ ਲੈਂਦੇ ਕਿਸੇ ਕੰਬਾਈਨ ਦਾ।
ਮੈਂ ਉਹੀ ਕਹਿਣਾ ਵੀ ਤੂੰ ਚਲਾਉਂਦਾ ਹੋਰ ਤਾਂ ਬੜੀਆਂ ਫਰਮਾਂ ਚਲਾਉਂਦਾ, ਹੁਣ ਤੂੰ ਇੱਧਰ ਜੇ ਐਮ ਬੀ ਚ ਕਿਵੇਂ ਮਨ ਆਇਆ?
ਤੇ ਹੂੰ ਤੇ ਇਹ ਜ਼ਿਆਦਾ ਖਿੱਚ ਲਈ ਆਪਦੇ ਕੰਨੇ ਨੇ, ਚੀਜ਼ ਹੀ ਇਹੋ ਜਿਹੀਆਂ ਪਾਈਆਂ ਇਹਨਾਂ ਨੇ, ਚੱਲੀ ਦੇਖੀ ਆ, ਕੁਆਲਿਟੀ ਦੇਖੀ ਆ।
ਚੱਲੀ ਦੇਖੀ ਆ।
ਹਾਂ ਹਾਂ
ਠੀਕ ਆ ਠੀਕ ਆ ਠੀਕ ਆ।
ਬਾਕੀ ਹਾਂ, ਮਸ਼ੀਨ ਦੀ ਬਈ ਕੁਆਲਿਟੀ ਹੈ ਨਾ ਜਿਹੜੀ, ਤੁਸੀਂ ਐਂ ਦੇਖ ਲਓ ਸ਼ੀਸ਼ੇ ਵਾਂਗੂ ਮਸ਼ੀਨ ਚਮਕਣ ਲਈ ਹੋਈ ਆ, ਮਾਰ ਮਾਰ ਕੇ ਨਾ ਵਧੀਆ ਪੇਂਟ ਦੀ ਕੁਆਲਿਟੀ ਹੈ ਜਿਹੜੀ।
ਬਾਕੀ ਸੋਹਣੀ ਬਣੀ ਆ, ਕੋਈ ਕਸਰ ਨਹੀਂ ਛੱਡੀ ਕੋਈ ਇਹਨਾਂ ਨੇ। ਹਾਂ ਹੂੰ
ਯੂਰੀਆ ਯੂਰੀਆ ਪੈਂਦਾ ਇਹਦੇ ਚ?
ਉਹਦੇ ਬਾਅਦ ਅਜੇ ਮਸ਼ੀਨ ਤਿਆਰ ਕਰੀ ਜਾਂਦੇ ਆ, ਬਸ
ਹਾਂ
ਇਹਦੇ ਚ ਨਹੀਂ ਪੈਂਦਾ ਯੂਰੀਆ।
ਹੁਣ ਡਿਲੀਵਰੀ ਹੈ ਜਿਹੜੀ ਇਹਦੀ ਹੋ ਜੂਗੀ। ਹੁਣ ਟਾਇਰ ਕਿਹੜੇ ਲਏ ਆ ਫਿਰ?
ਟਾਇਰ ਆਪਾਂ ਬੀਕੇਟੀ ਲਿਆ ਜੀ, ਕਹਿ ਕੇ ਲਿਆ ਬੀਕੇਟੀ।
ਬੀਕੇਟੀ, ਬੀਕੇਟੀ ਦੀ ਵਧੀਆ ਹਨਾ।
ਹਾਂ ਆਪਾਂ, ਹਾਂਜੀ, ਬੀਕੇਟੀ ਦੀ ਕੁਆਲਿਟੀ ਆਪਾਂ ਆਪਣਾ ਪਹਿਲਾਂ ਡਿਲੀਵਰੀ ਕਰਦੇ ਸੀਗੇ ਮਸ਼ੀਨਾਂ ਦੀ ਜ਼ਿਆਦਾਤਰ ਆਪਾਂ, ਤੇ ਸਾਡੇ ਨਾਲ ਚਾਰ ਚਾਰ ਪੰਜ ਪੰਜ ਮਸ਼ੀਨਾਂ ਹੁੰਦੀਆਂ ਸੀਗੀਆਂ ਰੋਡ ਉੱਪਰ, ਤੇ ਅੱਡੋ ਅੱਡੀ ਕੰਪਨੀਆਂ ਦੇ ਟਾਇਰ ਹੁੰਦੇ ਸੀ।
ਹਾਂ, ਅੱਛਾ,
ਸਤਾਰਾਂ ਸਤਾਰਾਂ ਕਿਲੋਮੀਟਰ ਚੱਲਣ ਤੋਂ ਬਾਅਦ ਜਦੋਂ ਅਸੀਂ ਰਿਜ਼ਲਟ ਦੇਖਿਆਗਾ ਤਾਂ ਇਹਦਾ ਸਭ ਤੋਂ ਜ਼ਿਆਦਾ ਆਇਆਗਾ, ਬੀਕੇਟੀ ਦਾ ਜ਼ਿਆਦਾ ਰਿਜ਼ਲਟ ਆਇਆਗਾ।
ਹੂੰ, ਵੀ ਮਤਲਬ ਬੀਕੇਟੀ ਟਾਇਰ ਦੀ ਉਹ ਆ, ਇਹ ਟਾਇਰ ਵਧੀਆ ਚੱਲਦਾ ਬੀਕੇਟੀ ਦਾ।
ਹਾਂ,
ਹੋਰ ਹੁਣ ਸਪੈਸ਼ਲ ਕਿਆ ਕਰਾਇਆ ਤਾਂ ਮਸ਼ੀਨ ਨੂੰ?
ਸਪੈਸ਼ਲ ਤਾਂ ਆਪਾਂ ਇੱਕ ਆਪਣੀ ਮਰਜ਼ੀ ਨਾਲ ਕਰਵਾਈ ਆ, ਚਾਈਨਾ ਚਾਰ ਕਰਵਾਈਆਂ ਆਪਾਂ, ਉਹ
ਅੱਛਾ, ਮੰਨ ਲਾ ਫਿਟਰ ਵਾਲੀ ਚੈਨਾਂ ਚਾਰ ਕਰਵਾਈਆਂ, ਹੋਰ ਉਹਦੇ ਬਾਅਦ?
ਚਾਰ ਕਰਵਾਈਆਂ ਨੇ। ਹਾਂ ਆਪਾਂ ਬਾਕੀ ਇਹਨਾਂ ਨੇ ਗੱਲ ਸੁਣ, ਵੱਡੀ ਗੱਲ ਚੀਜ਼ ਆ ਕਿ ਜਿਹੜੀ ਆਪਾਂ ਚੀਜ਼ ਕਹਿੰਦੇ ਆ ਨਾ ਕੰਪਨੀ ਨੂੰ ਆ ਕੇ, ਉਹ ਕਰਕੇ ਦਿੰਦੇ ਆ, ਕੋਈ ਸਵਾਲ ਜਵਾਬ ਨਹੀਂ, ਕੁਛ ਨਹੀਂ, ਸੁਣਵਾਈ ਆ।
ਹੂੰ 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 ਸਭ ਤੋਂ ਬੜੀ ਗੱਲ ਤਾਂ ਸੁਣਾਈ ਆ ਹਨਾ ਜਿਹੜੀ ਚ ਕੰਪਨੀ।
ਬਾਕੀ ਜਦੋਂ ਬਹਿੰਦੇ ਆ ਆਪਾਂ ਪਹਿਲੀ ਇਹ ਗੱਲ ਕਹਿੰਦੇ ਵੀ ਤੁਸੀਂ ਪਹਿਲਾਂ ਕੋਈ ਕਮੀ ਲੱਭੋ, ਕੋਈ ਸਾਨੂੰ ਐਡਵਾਈਸ ਦਿਓ, ਸਲਾਹ ਦਿਓ, ਤੁਹਾਡੇ ਅਸੀਂ ਆਖੇ ਲੱਗਾਂਗੇ।
ਹੂੰ ਹੂੰ
ਤੇ ਇੱਕ ਆਹ ਚੀਜ਼ ਆਪਾਂ ਨੂੰ ਸਪੈਸ਼ਲੀ ਇੱਕ ਆਹ ਕਰਵਾ ਕੇ ਦਿੱਤਾ ਇਹਨਾਂ ਨੇ।
ਉਹ ਚੱਲੇ ਤਾਂ ਫੀਲਡ ਦੇ ਵਿੱਚ ਜਾਏ ਤੇ ਪਤਾ ਲੱਗਦਾ ਹਨਾ, ਕੰਪਨੀਆਂ 'ਚ ਖੜੀ, ਸ਼ੀਸ਼ਿਆਂ 'ਚ ਖੜੀ ਥੋੜੀ ਪਤਾ ਲੱਗਦਾ।
ਹਾਂ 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 ਬਾਕੀ ਹਾਂ ਇਹ ਕਰਵਾਈ ਆ, ਇਹ ਆਪਾਂ ਐਸਐਮਐਸ ਵਾਸਤੇ ਕਰਵਾਈ ਆ।
ਅੱਛਾ, ਆਹ ਚਾਦਰ ਡਬਲ ਕਰਾਤੀ, ਇਹ ਇੱਕ ਐਸਐਮਐਸ ਵਾਸਤੇ।
ਹਾਂ ਅਲੱਗ ਤੋਂ।
ਠੀਕ ਆ ਵੀ।
ਹਾਂ ਇਹਨਾਂ ਨੂੰ ਮੌਕੇ ਤੇ ਕਿਹਾ, ਖਿਆਲ ਪਹਿਲਾਂ ਕੋਈ ਖਿਆਲ ਨਹੀਂ ਸੀਗਾ, ਅੱਜ ਡਿਲੀਵਰੀ ਸੀਗੀ ਆਪਣੀ, ਮੌਕੇ ਤੇ ਹੁਣੀ ਕਰਵਾ ਕੇ ਦੇ ਰਿਹਾ ਐਨ
ਹੂੰ ਹਾਂ, ਅੱਛਾ, ਡਿਲੀਵਰੀ ਦਾ ਟਾਈਮ ਤੇਰੇ ਜੇ ਇੱਥੇ ਆਇਆ ਵੀ ਚਾਦਰ ਡਬਲ ਕਰਾ ਦਈਏ।
ਆਪਾਂ ਲਵਾ ਲਈਏ, ਹੁਣੀ ਕਰਵਾ ਕੇ ਦੇ ਰਿਹਾ ਇਹ।
ਠੀਕ ਆ, ਵੀ ਜਿਹੜੇ ਕਰਤੀ।
ਹੂੰ ਜਦ ਹੀ ਕਰਤੀ। ਹਾਂ
ਇਹੀ ਕੋਈ ਖਾਸੀਅਤ ਹੁੰਦੀ ਆ ਨਾ ਕੰਪਨੀ ਦੀ, ਵੀ ਜਦੋਂ ਕੋਈ ਚੀਜ਼ ਆਪਾਂ ਨੂੰ ਹੈਵੀ ਨਾਰਮਲ ਦਿਖੇ ਨਾ, ਵੀ ਆਪਾਂ ਨੂੰ ਹੈਵੀ ਦੀ ਲੋੜ ਆ, ਇਹਨੇ ਹੁਣ ਗੁਰੀ ਨੇ ਬਾਈ ਨੇ ਆਪਣੇ ਨੇ ਕਿਹਾ ਨਾ, ਤੇ ਜਦੇ ਬਾਈ ਇਹਨਾਂ ਨੇ ਮਿੰਟ ਟਾਈਮ ਨਹੀਂ ਲਾਇਆ, ਲਾ ਕੇ ਚਾਦਰ ਹੈਵੀ ਕਰਤੀ।
ਹਾਂ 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 ਹੂੰ
ਐਸਐਮਐਸ ਕਰਕੇ ਕਰੀ ਆ ਨਾ।
ਹਾਂ ਇਹ ਐਸਐਮਐਸ ਕਰਕੇ ਕਰੀ ਆ ਜੀ ਆਪਾਂ।
ਠੀਕ ਆ, ਠੀਕ ਆ। ਵੀ ਐਸਐਮਐਸ ਆਪਣਾ ਕੱਲ੍ਹ ਨੂੰ ਨਾ ਕੋਈ ਲੰਬੇ ਸਮੇਂ ਤੱਕ ਐਸਐਮਐਸ ਚਲਾਉਣਾ, ਤਾਂ ਉਹਦੇ ਵਿੱਚ ਦਿੱਕਤ ਨਾ ਕਰ।
ਹਾਂਜੀ ਹਾਂ
ਹੁਣ ਬਾਈ ਕਿੱਦਾਂ ਲੱਗੀ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬੋਲ ਚਾਲ ਬਹੁਤ ਹੀ ਵਧੀਆ ਬਾਈ ਬੰਦਾ ਚੰਗੀ ਆ।
ਹੈਂ, ਠੀਕ ਆ। ਇਹੀ ਚੀਜ਼ ਹੁੰਦੀ ਆ ਜਿਹੜਾ ਬੰਦਾ ਨਾ ਕੌਮ ਆਏ ਤੇ ਬੰਦੇ ਦੀ ਇੱਜ਼ਤ ਮਾਣ ਆ ਨਾ ਕਰੇ।
ਇਹ ਸਾਰਿਆਂ ਨਾਲੋਂ ਬੰਦਾ ਬਾਈ ਵਧੀਆ। ਹਾਂ ਹਾਂ ਬਾਈ, ਲੱਗਦਾ ਹੀ ਨਹੀਂ ਪਹਿਲੀ ਵਾਰ ਮਿਲੇ ਹੋਵਾਂਗੇ ਆਪਾਂ ਬੰਦੇ ਨੂੰ। ਹਾਂ
ਦੇਖ ਲਾ, ਐਂ ਲੱਗਦਾ ਜਿਵੇਂ ਵੀ ਕਿੰਨੇ ਕੁ ਸਾਲ ਹੋ ਗਏ ਪਤਾ ਨਹੀਂ। ਹੋਰ ਗੁਰੀ ਬਾਈ ਇੰਜਣ ਕਿਹੜਾ ਲਿਆ ਫਿਰ?
ਨਹੀਂ ਬਾਈ, ਕੋਈ ਗੱਲ ਨਹੀਂ ਕਰਦਾ, ਮੈਂ ਤਾਂ ਕਹਿੰਦਾ ਯਾਰ
ਇੰਜਣ ਆਪਾਂ ਸਮੇਂ ਦੇ ਹਿਸਾਬ ਨਾਲ ਤਾਂ ਜਿਵੇਂ ਯੂਰੀਆ ਚੱਲ ਰਿਹਾ ਉਹ ਚੱਲ ਰਿਹਾ, ਆਪਾਂ ਆਪ ਕੰਮ।
ਬੀ ਐਸ ਫੋਰ ਲਿਆ?
ਹਾਂ ਵੀ ਹਾਂ ਫਿਰ ਉਹੀ ਜਿਹੜਾ ਚੱਲਦਾ ਬਈ ਸਮੇਂ ਦੇ ਹਿਸਾਬ ਨਾਲ ਉਹੀ ਲੈਣਾ ਸੀ ਨਾ।
ਫੋਰ ਲਿਆ। ਆਹ ਤੂੰ ਤਾਂ ਕੰਪਨੀ ਦੀਆਂ ਕੰਬਾਈਨਾਂ ਛੱਡਣ ਜਾਂਦਾ ਰਿਹਾ ਹਨਾ, ਤੈਨੂੰ ਤਾਂ ਸਾਰਾ ਪਤਾ ਹੁਣ ਵੀ ਕਿਹੜਾ ਇੰਜਣ।
ਹਾਂ ਹਾਂ ਨਹੀਂ ਕੋਈ ਜ਼ਿਆਦਾ ਸਮੱਸਿਆ ਨਹੀਂ ਆਉਂਦੀ ਉਹਦੇ ਵਿੱਚ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਉਹ ਸਮੱਸਿਆ ਰਾ ਯਾਰ, ਬਸ ਯੂਰੀਆ ਕੰਪਨੀ ਦਾ ਪਾਈ ਚੱਲੋ ਹਨਾ, ਵੀ ਹੋਰ ਸਮੱਸਿਆ ਕੀ ਆਉਣੀ ਆ।
ਹੂੰ ਹੂੰ ਹੂੰ
ਲਗਾ ਵਿੱਚ ਬਾਤ।
ਬਾਕੀ ਪੇਂਟ ਪੂੰਟ ਐਨ ਵਧੀਆ ਕਰਿਆ ਹੋਇਆ। ਇੱਕ ਲਾਲ ਚਿੱਟੇ ਰੰਗ 'ਚ ਵੀ ਆਉਂਦੀ ਆ ਨਾ ਇਹ,
ਸ਼ੀਸ਼ੇ ਹਾਂ ਇਹ ਥੋੜਾ ਇਹ ਜ਼ਿਆਦਾ ਵੱਧ ਸੋਹਣਾ ਲੱਗਿਆ।
ਇਹ ਵਧੀਆ ਲੱਗਦਾ ਨਾ, ਜਿਵੇਂ ਆਪਾਂ ਕਹਿ ਦਈਏ ਮਸ਼ੀਨਰੀ ਲਾਲ ਚਿੱਟਾ,
ਕਲਰ ਹੋਰ ਵੀ ਇਹਨਾਂ ਦੇ ਕਈ।
ਇੱਕ ਲਾਲ ਚਿੱਟਾ ਵੀ ਆ।
ਅੱਛਾ
ਇੱਕ
ਹੂੰ ਇਹ ਯਾਨੀ ਕਿ ਥੋੜਾ
ਨਹੀਂ, ਆਹ ਕੋਡ ਵਧੀਆ ਚੱਲਦਾ ਹੈ ਨੰਦਰ, ਵਧੀਆ ਲੱਗਿਆ ਯਾਰ।
ਲਾਲ ਚਿੱਟੇ 'ਚ ਆਉਂਦੀ ਆ। ਹਾਂ, ਨਹੀਂ ਛਿੱਕੜਾ ਹੀ ਬੀਕੇਟੀ ਦਾ ਲਿਆ।
ਨਾਲੇ ਕਲਰ ਦੀ ਸ਼ਾਈਨਿੰਗ ਦੇਖ ਬਾਈ ਕਿੰਨੀ ਆ।
ਹਾਂ ਬਾਈ,
ਸ਼ਾਈਨਿੰਗ, ਹਾਂ।
ਸ਼ਾਈਨਿੰਗ ਦੀ ਦੇਖ ਤੂੰ।
ਰੰਗ ਸਾਢੇ ਛੇ ਸੌ ਰੁਪਏ ਕਿਲੋ ਆ ਕਰਮਨ ਜਿਹੜਾ ਰੰਗ।
ਹਾਂ, ਪਾਊਡਰ ਕੋਟਿੰਗ ਹੈ ਇਹ।
ਹਾਂ, ਜਿਹੜਾ ਰੰਗ ਉੱਥੇ ਡੱਬੇ ਪਏ ਆ ਨਾ, ਸਾਢੇ ਛੇ ਸੌ ਰੁਪਏ ਕਿਲੋ ਆ, ਲੀਟਰ ਸੱਚੋਂ ਸਾਢੇ ਛੇ ਸੌ ਰੁਪਏ ਲੀਟਰ ਆ।
ਹਾਂ ਹਾਂ ਹਾਂ
ਹੂੰ
ਬਾਕੀ ਹੋਰ ਦੇਖ ਤੂੰ।
ਆਹ ਦੇਖ ਬਾਈ, ਆਹ ਮੇਨ ਸਪੋਰਟ ਦੇਖ ਤੂੰ, ਆਹ ਆਹ ਜੀ ਦੇਖ।
ਹਾਂ ਨਹੀਂ, ਸਪੋਰਟ ਵੀ ਦੇਖ, ਇੱਕ ਹੋਰ ਦੇਖ, ਜਿੰਨੀ ਚਾਦਰ ਲੱਗੀ ਹੋਈ ਨਹੀਂ, ਚਾਦਰ ਦੇ ਵਿੱਚ ਦਾਣੇ ਜਿਹੇ ਨਹੀਂ ਦਿਖਦੇ ਹੁੰਦੇ
ਐਲੀਵੇਟਰ
ਹਾਂ, ਨਹੀਂ ਕਿ ਕਿਸ ਨਹੀਂ ਨਹੀਂ ਬਾਈ, ਬਾਡੀ ਨਾਲ ਖੜੀ ਹੁੰਦੀ ਆ ਗੁੱਡ।
ਕਿਤੇ ਵੀ, ਤੈਨੂੰ ਮਾੜਾ ਜਿਹਾ ਵੀ ਡੈਂਟ ਨਹੀਂ ਦਿਖਦਾ। ਹਾਂ
ਆਹ ਦੇਖ ਕਿਵੇਂ
ਨਿੰਦਰ ਵੀਰੇ, ਐਲੀਵੇਟਰ ਵੀ ਦੇਖੋ ਤੁਸੀਂ, ਐਲੀਵੇਟਰ।
ਹਾਂ
ਹਾਂ,
ਹਾਂ, ਐਲੀਵੇਟਰ ਖੁੱਲਦੇ ਕਰਦੇ ਆ ਨਾ।
ਖੁੱਲਦਾ ਕਰਿਆ। ਜਿਹੜਾ ਸਕਰੋਟ ਪਾਇਆਗਾ ਉਹ ਵੀ ਇਹਨਾਂ ਨੇ ਦੱਸਿਆ ਹੋਇਆ ਪਹਿਲਾਂ ਆਪ ਹੀ, ਨੌ ਦਾ ਕਰਿਆ ਹੋਇਆ, ਨੌ ਦੰਦਿਆਂ ਦਾ ਪਾਇਆ ਹੋਊ, ਅੱਠ ਦਾ ਹੁੰਦਾ ਸ਼ਾਇਦ ਇਹਨਾਂ ਦਾ,
ਹਾਂ ਅੱਛਾ,
ਨੌ ਦਾ ਨੌ
ਨੌ ਦਾ ਗਾ, ਹਾਂ ਹਾਂ।
ਠੀਕ ਆ।
ਬਾਕੀ
ਬਾਕੀ ਹੋਰ ਦੇ ਕਰਮਨ, ਕਿਤੇ ਵੀ ਤੈਨੂੰ ਹਨਾ ਚਾਦਰ ਦੇ ਵਿੱਚ ਜਾਂ ਚਾਸੀ ਦੇ ਵਿੱਚ ਕਿਤੇ ਵੀ ਮਾੜਾ ਟੋਆ ਨਹੀਂ ਚਾਦਰ ਦੇ ਵਿੱਚ, ਜਮੇ ਟੋਆ ਟੱਪਾ ਜਮੇ ਨਹੀਂ ਹੈਗਾ, ਐਨ ਪਈ ਆ ਹਨਾ।
ਨਾ ਹੈ ਨਹੀਂ, ਪੂਰੀ ਹੈ।
ਹੂੰ,
ਸ਼ੀਸ਼ੇ ਸ਼ੀਸ਼ੇ ਵਰਗੀ ਆ। ਆਹ ਚੀਜ਼ ਵੀ ਬਹੁਤ ਬਹੁਤ ਮੰਨ ਲਓ ਜਿਵੇਂ ਆਪਾਂ ਆਮ ਦੇਸੀ ਕੰਪਨੀਆਂ 'ਚ ਕਿਸੇ 'ਚ ਵਗ ਜਾਂਦੇ ਹਾਂ, ਹੋਰ 'ਚ ਚਮਕ ਘੱਟ ਹੁੰਦੀ ਆ, ਮੇਨ ਸ਼ਾਈਨਿੰਗ ਤੇ ਬੜਾ ਜ਼ੋਰ ਦਿੱਤਾ ਹੋਇਆ।
ਜਣੀ ਤਾਂ ਆਪ ਤਿਆਰ ਕਰਵਾਈ ਆ।
ਆਪ ਕਹਿ ਕੇ ਇਹ ਕਹਿੰਦੇ ਵੀ ਤੁਸੀਂ ਆਪ ਕੋਲੇ ਖੜ ਜਾਓ, ਚਾਹੇ ਮਹੀਨਾ ਖੜ ਕੇ ਕੋਲੇ ਖੜ ਕੇ ਤਿਆਰ ਕਰਵਾ ਲਓ, ਤੁਹਾਨੂੰ ਸਮੱਸਿਆ ਹੀ ਨਹੀਂ ਕੋਈ ਹੈਗੀ। ਜਦੋਂ
ਸਹੀ ਗੱਲ
ਇਹ ਗੱਲ ਤਾਂ ਬਾਈ ਉਹਨੇ ਕਹੀ, ਇਹ
ਕੰਮ ਇੱਕ ਨੰਬਰ ਕਰਨਾ ਸੀ,
ਆ।
ਗੱਲ ਹੈ ਵੀ
ਆ ਖੂਬੀ ਆ ਬਾਈ,
ਜਦੋਂ ਕਹਿੰਦੇ ਕੰਮ ਅਸੀਂ ਇੱਕ ਨੰਬਰ ਕਰਨਾ, ਕੋਈ ਝੂਠ ਨਹੀਂ ਬੋਲਣਾ, ਜਿਹੜਾ ਹੈਗਾ ਸਭ ਅੱਖਾਂ ਸਾਹਮਣੇ ਹੈਗਾ।
ਕੋਲ ਖੜ ਕੇ ਜਿਹੜਾ ਵੀ ਮਰਜ਼ੀ ਕੰਮ ਕਰਾ।
ਸਹੀ ਆ ਸਹੀ ਆ। ਬਾਕੀ ਸ਼ਿਲਡ ਦੇ ਲੈ ਇਧਰ ਗੱਡੀ ਬੜੀ ਲਾਤੀ ਆ ਨਾ, ਖੁੱਲਾ ਡੋਲਾ ਕੰਮ ਕਰ ਰਹੇ, ਛੋਟੀ
ਹਾਂ,
ਨਾਲੇ ਬਾਈ ਇਹ ਵੀ ਐਨ ਪੂਰੀ।
ਸ਼ਿਲਡ ਛੋਟੀ ਕਰਤੀ ਬਾਈ ਸ਼ਿਲਡ ਵੀ, ਵੀ ਲੋੜ ਹੀ ਨਹੀਂ ਹੈਗੀ, ਲੱਗੀ ਹੋਈ ਜੀ ਬੰਦਾ ਬੈਲਟਾਂ ਬੁਲਟਾਂ ਨਿਗਰ ਪਈ ਜਾਂਦੀ ਹੈ।
ਇੱਕ ਨਿੱਕੀਆਂ ਨਿੱਕੀਆਂ ਚੀਜ਼ਾਂ ਧਿਆਨ ਦੇਣ ਵਾਲੀਆਂ ਹੁੰਦੀਆਂ, ਜਿਵੇਂ ਆਪਾਂ ਵਾਢੀ ਕਰਦੇ ਹਾਂ ਨਿੰਦਰ ਵੀਰੇ, ਆਮ ਕੰਬਾਈਨਾਂ ਦੇ ਵਿੱਚ ਨਾ ਉਹਦੇ ਸਮਾਨ ਜਾਂ ਫਸ ਜਾਂਦਾ, ਖੜ ਜਾਂਦਾ ਚੀਜ਼ ਮੈਂ ਖੋਲ ਥੱਲੇ ਕੋਈ
ਹਾਂ, ਆ ਵੀ ਦੇਖ, ਖੁੱਲਦਾ ਕਰ।
ਹਾਂ ਵੀ ਵੈਲਡਿੰਗ ਨਹੀਂ ਕਰਿਆ ਬਲੋਰ ਹਨਾ।
ਦਿੱਕਤ ਦਿੱਕਤ ਹਾਂ ਹਾਂ ਖੋਲਦਾ ਕਰਦੀ।
ਨਾ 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 ਨਾ
ਆ ਇੱਕ ਨਟ ਖੋਲੇ ਦੇ ਥੱਲੇ ਕਰ ਚਾਦਰ ਖੋਲੇ ਦੇ, ਜਿਹੜਾ ਕੋਈ ਮਰਜ਼ੀ ਚਾਹੇ ਕੰਮ ਕੁੰਮ ਵੀ ਕਰਨਾ ਵਿੱਚ ਉਹ ਵੀ ਸੌਖਾ ਹੋ ਗਿਆ, ਉਹ ਵੀ ਸੌਖਾ ਹੋ ਗਿਆ
ਹਾਂ ਬਿਲਕੁਲ, ਹਾਂ ਹਾਂ, ਕੋਈ ਸਮੱਸਿਆ ਕੋਈ ਸਮੱਸਿਆ ਹੀ ਨਹੀਂ ਹੈਗੀ। ਹਾਂ
ਬਾਈ, ਲੁੱਕ ਦੇਖ ਬਾਹਰੋਂ ਕਿੰਨੀ ਵਧੀਆ, ਉੱਪਰੋਂ ਲੁੱਕ ਦੇਖ ਐ।
ਨਾ। ਹੂੰ, ਜਾਣੀ ਆ ਆ ਆ ਚੈਨਾਂ ਸਪੈਸ਼ਲ ਕਰਾਈਆਂ ਤਾਂ ਕਹਿ ਕੇ
ਹੂੰ ਹਾਂ, ਇਹ ਆਪਾਂ ਕਹਿ ਕੇ ਕਰਵਾਈਆਂ ਨੇ। ਹੂੰ ਆਪਣਾ ਕਹਿਣਾ ਮੈਂ ਚਾਰਜਰ ਤਾਂ ਚਲੋ ਬਾਈ ਦੇ ਬਾਅਦ ਚ ਕਰ ਲਾਂਗੇ ਕਿਵੇਂ ਕਹਿਣਗੇ, ਪਰ ਆਪਾਂ ਕੇਰਾਂ ਕਰਵਾ ਲੀਆਂ।
ਜਾਣੀ ਕਰਤੀਆਂ ਜਦੇ, ਕੋਈ ਐਕਸਟਰਾ ਚਾਰਜ ਤਾਂ ਨਹੀਂ? ਨਹੀਂ ਠੀਕ ਆ,
ਆਪਣਾ ਕਹਿਣਾ ਨਹੀਂ ਮੋੜਿਆ ਵੀ ਸਾਡੇ ਜਿਵੇਂ ਅਸੀਂ ਬਣਾ ਕੇ ਦਿੰਦੇ ਹਾਂ ਉਵੇਂ ਬਣਾ ਕੇ ਦੇਵਾਂਗੇ, ਉਹ ਚੀਜ਼ ਨਹੀਂ ਕਹੀਗੀ ਵੀ
ਹਾਂ, ਉਹ
ਨਹੀਂ ਠੀਕ ਆ, ਠੀਕ ਆ ਠੀਕ ਆ।
ਆਪਣੇ ਆਖੇ ਲੱਗ ਗਿਆ। ਹੂੰ
ਮੈਂ ਕਿੰਨਾ ਕੁ ਟਾਈਮ ਲੱਗੂਗਾ ਬਾਈ ਅਜੇ ਹੋਰ? ਹੋ ਜੂ ਪੰਜ ਸੱਤ ਮਿੰਟਾਂ 'ਚ। ਇਹ ਬਾਈ ਉਹਨੇ ਲੱਗੇ ਹੋਏ ਆ ਪੂਰੇ ਜ਼ੋਰ ਸ਼ੋਰ। ਬਾਈ ਕਿਹੜਾ ਏਰੀਆ?
ਸਤਿ ਸ਼੍ਰੀ ਅਕਾਲ ਵੀਰੇ, ਘੱਗਾ ਏਰੀਆ ਜੀ ਆਪਣਾ।
ਘੱਗਾ।
ਹਾਂਜੀ,
ਕਿਹੜੀਆਂ ਬਈ?
ਠੀਕ ਆ ਠੀਕ ਆ, ਲਾ ਦੋ ਬਾਈ, ਤਸੱਲੀਆਂ ਕਰਾ ਦੋ, ਮਸ਼ੀਨ ਤਾਂ ਆਪਣੇ ਆਪਣੀ ਮਸ਼ੀਨ
ਹਾਂ,
ਇਹ ਉਹਦੇ ਵਾਲੀਆਂ
ਹੈ।
ਆਪਣੇ ਨਹੀਂ ਨਾ
ਹੋਣਗੀਆਂ ਕਟਰ ਵਾਲੀਆਂ ਹਨਾ,
ਕਟਰ ਵਾਲੀਆਂ ਪਿੰਨਾਂ। ਹਾਂ ਹਾਂ,
ਬਾਕੀ ਬਾਈ ਦੀ ਤਸੱਲੀ ਕਰਾ।
ਇਹ ਬਾਹਰ ਨੂੰ ਪੈਂਦੀਆਂ ਨੇ ਅੰਦਰ ਨੂੰ।
ਇਹਦਾ ਯਾਰ ਲੋਟ ਆਇਆ ਦਾ ਕਿੱਧਰ ਨੂੰ ਮਰਜ਼ੀ ਧੱਕ ਲਈਏ ਮੌਕੇ ਤੇ, ਤਾਂ ਕੋਈ ਚੱਕਰ
ਹਾਂ ਤਸੱਲੀ ਜ਼ਰੂਰੀ ਹੈ ਨਾ ਵੀਰੇ, ਵੀ ਇੱਕ ਆਪਣਾ ਕੰਮ ਨਵਾਂ ਹੈ
ਅੱਛਾ ਅੱਛਾ, ਉਦਾਂ
ਨਹੀਂ।
ਨਾ, ਬਾਕੀ ਐਨ ਜਿਹੜੀ ਤਸੱਲੀ
ਜਾਨੀ ਕਰਾ ਲੀਆਂ
ਹੂੰ ਹੂੰ
ਤੁਸੀਂ ਲਾਉਂਦੇ ਆ ਨਾ ਵੀ ਬਾਕੀ ਬੰਦਾ ਦੇਖ ਕੇ ਇੱਕ ਵਾਰ ਐਨ ਮਨ ਖੁਸ਼ ਹੋ ਜਾਂਦਾ। ਕਰਮਨ ਬਾਈ ਸਾਡਾ ਪਹਿਲੇ ਦਿਨ ਫੈਕਟਰੀ 'ਚ ਆਇਆ ਅੱਜ,
ਬਾਈ, ਐਨ ਪੂਰੀ ਬੰਦਾ ਨੇ ਰੀਹ ਲਾ ਦੀ ਵੀ ਇਹੀ ਲੈ ਕੇ ਜਾਣ ਦੀ ਗਾਂ ਨੂੰ ਸਲਾਹ ਬਣ ਗਈ, ਸਮਾਨ ਬਣ ਗਿਆ।
ਵੀ ਮਨ ਹੀ ਬਣ ਗਿਆ। ਹਾਂ ਨਹੀਂ ਕਰਮਨ, ਮੈਂ ਆਪਾਂ ਵੀ ਇੱਕ ਗੱਲ ਸੋਚੀ ਆ ਵੀ ਜਿੱਦਣ ਬਾਬੇ ਦੀ ਕਿਰਪਾ ਹੋ ਗਈ ਕੋਲ ਖੜ ਕੇ।
ਹਾਂ, ਇਹੀ
ਇੱਕ ਨਿੰਦਰ ਹੋਰ ਆ ਵੀਰੇ, ਵਿੱਚ ਆਪਣੇ ਡਰਾਈਵਰ ਵੀ ਡੈਕ ਦੇ ਬਹੁਤ ਸ਼ੌਕੀਨ ਹੁੰਦੇ ਆ,
ਕੋਲ ਜਮਾ ਬਾਈ
ਹਾਂ
ਉਹ ਵੀ ਸਪੈਸ਼ਲੀ ਸਪੈਸ਼ਲੀ
ਸਿਸਟਮ ਵੀ ਲਾ ਕੇ ਦਿੱਤਾ ਯਾਰ। ਆਉਂਦਾ ਹੀ ਪੁੱਛਿਆ ਮੈਂ ਕਿਹਾ ਬਾਈ
ਅੱਛਾ, ਸਭੀ ਔਰ ਸਾਰਾ ਲਾ ਕੇ ਦਿੱਤਾ ਹੈ, ਲੈ ਬਕਸੇ ਸਪੈਸ਼ਲ ਲਾ ਕੇ ਦਿੱਤੇ ਆ ਨਾ।
ਹਾਂ, ਤੇ ਆਪਾਂ ਜਿਹੜਾ ਚਲਾਉਣੇ ਆ ਫੀਲਡ 'ਚ ਕੰਬਾਈਨ, ਆਪਾਂ ਆਪਾਂ ਨੂੰ ਕਸਟਮਰ ਕਹਿੰਦਾ ਵੀ ਆਹ ਦਰਖਤ ਥੱਲੇ ਬਾੜ ਦੇ, ਹੋਰ ਵੱਢ ਦੇ, ਆਪਣੀ ਲਾਈਟ ਜ਼ਿਆਦਾਤਰ ਉਹ ਬਹੁਤ ਟੁੱਟਦੀ ਆ।
ਹੂੰ ਹੂੰ ਹਾਂ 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 ਹਾਂ, ਉਹ ਵੀ ਜਾਲੀਆਂ ਲਾਤੀਆਂ ਨਾ, ਸੇਫਟੀ ਕਵਰ ਲਾਈਟਾਂ ਨੂੰ ਕੰਪਨੀ ਕਹਿੰਦੀ ਤੇ ਲਾ ਕੇ ਦਿੱਤੇ ਆ ਨਾ।
ਉਹ ਹਾਂ, ਉਹ ਚੀਜ਼ ਦੀ ਬਹੁਤ। ਹਾਂ ਹਾਂ,
ਚਲੋ ਦਿਖਾਉਂਦੇ ਆ ਭਾਈ, ਹੁਣ ਡਿਲੀਵਰੀ ਦਾ ਟਾਈਮ ਹੋ ਜਾਵੇ ਬਸ, ਤਿਆਰ ਹੀ ਆ ਮਸ਼ੀਨ, ਤੁਹਾਨੂੰ ਪਤਾ ਹੀ ਆ ਨਾ ਵੀ ਆ ਕੇ ਇੱਕ ਵਾਰ ਟਚਿੰਗ ਬਚਿੰਗ ਜੋ ਵੀ ਮਾੜਾ ਮੋਟਾ ਕਿਤੇ ਆ ਨਾ ਭਾਈ, ਪੱਚੀ ਲੱਖ ਰੁਪਏ ਲਾਉਣਾ ਹੁੰਦਾ ਕਸਟਮਰ ਆਪਣੀ ਚੁਆਇਸ ਹੈ ਨਾ ਖੁਦ ਕਰਾਉਂਦਾ, ਕਦੇ ਆਹ ਚੀਜ਼ ਇੱਕਣਾ ਨਹੀਂ ਉਹਦੇ ਬਸ ਹੋ ਜਵੇ।
ਹੂੰ
ਫਿਰ ਕਰਦੇ ਆ, ਮਿਲਦੇ ਆ ਫਿਰ ਡਿਲੀਵਰੀ ਦੇ ਟਾਈਮ ਏ।
ਨਹੀਂ, ਪੰਜ ਗੇਰਾਂ ਨੇ, ਆਪਾਂ ਚਾਰ ਹੀ ਕਰਵਾਈਏ।
ਜੀ ਬਾਈ, ਟਚਿੰਗ ਬਚਿੰਗ ਦਾ ਕੰਮ ਤਾਂ ਹੋ ਗਿਆ ਓਕੇ। ਹੁਣ ਉਹਦੇ ਬਾਅਦ ਮੁੰਡੇ ਲੱਗਿਆ ਹਾਰ ਪਾਉਣਾ ਨਾ, ਇਹ ਬਾਈ ਜ਼ਰੂਰੀ ਆ। ਇਹ ਨਾ ਜਿਹੜਾ ਸਮਾਂ ਹੈ, ਕਹਿੰਦੇ ਕਰਮਾਂ ਨਾਲੇ ਕਰਮਾਂ ਨਾਲੇ ਆਉਂਦਾ ਨਾ, ਭਾਗਾਂ ਵਾਲਾ ਹੀ ਦਿਨ ਹੁੰਦਾ ਇਹ।
ਹਾਂਜੀ, ਭਾਗਾ।
ਹੋਰ ਅੰਕਲ, ਵਧਾਈਆਂ ਬਾਈ ਤੈਨੂੰ। ਹੈ ਜੀ, ਇਹ ਬਾਈ ਹੈ ਨਾ ਫਾਦਰ ਆ ਗੁਰੀ, ਗੁਰੀ ਦਾ ਡੈਡੀ ਆ, ਇੱਧਰ ਮਾਸੜ ਆ ਹਨਾ, ਵੀਰ ਹੋਣੀ ਨਾਲ ਯਾਰ ਦੋਸਤ ਆ ਨਾ। ਬਾਕੀ ਇੱਧਰ ਬਾਈ ਲੱਖੇ ਸਿਧਾਣੇ ਦੀ ਟੀਮ ਵੀ ਆਈ ਹੋਈ ਆ। ਬਾਈ ਨੇ ਅੱਜ ਆਉਣਾ ਤਾਂ ਆਪ ਉਹ ਪਹੁੰਚਿਆ ਨਹੀਂ, ਕੋਈ ਕੰਮ ਪੈ ਗਿਆ ਉਹਦੇ ਕਰਕੇ। ਬਾਈ ਲੱਗੇ ਆ ਗੁਰੀ ਬਾਈ ਹੋਣੀ ਪਾਉਣ। ਚੱਲ ਬਾਈ ਗੁਰੀ, ਲੈ ਮਹਾਰਾਜ ਦਾ ਨਾਮ।
ਪਹਿਲਾਂ ਤੁਸੀਂ ਮੂੰਹ ਮਿੱਠਾ ਕਰੋ ਜੀ।
ਉਹ ਮੂੰਹ ਤਾਂ ਕਰ ਲੈਣਾ ਮਿੱਠਾ, ਪਹਿਲਾਂ ਇੱਧਰ ਫਾਦਰ ਸਾਹਿਬ ਦਾ ਕਰਾ
ਆਹ ਲਓ ਜੀ।
ਜਿਹਨੇ ਜੜ ਲਾਈ ਆ। ਹੈਂ, ਮਹਾਰਾਜ ਸੁੱਖ ਰੱਖੇ ਨਾ, ਵਾਧਾ ਕਰੇ। ਬਾਈ ਅੱਜ ਇੱਕ ਲੈ ਕੇ ਚੱਲਿਆ, ਪੰਜ ਛੇ ਦਾ ਮਾਲਕ ਹੋਵੇ ਇਕੱਠੀਆਂ ਦਾ ਹੀ। ਹੈਂ ਅੰਕਲ?
ਹਾਂ ਪੁੱਤਰਾ, ਤੁਹਾਡਾ ਮੂੰਹ ਸੁਲੱਖਣਾ ਹੋਵੇ ਹਨਾ, ਬਾਕੀ ਜਿੰਨੀ ਕਿਰਪਾ ਸਾਡੇ ਤੇ ਕੀਤੀ ਸਾਰੀ ਦੁਨੀਆ ਤੇ ਕਰਨ ਹਨਾ, ਪਰਮਾਤਮਾ ਕਰੇ।
ਨਹੀਂ ਨਹੀਂ ਨਹੀਂ, ਇਹਦਾ ਮਾਲਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰੀ ਹੈ ਜੀ।
ਹਾਂ ਹਾਂ, ਤੁਸੀਂ ਵੀ ਕਰੋ ਜੀ ਮੂੰਹ ਮਿੱਠਾ ਫਿਰ।
ਹਾਂ ਕਰਦੇ ਹੀ ਕਰਨਾ। ਆਪਾਂ ਕਿਹੜੀਆਂ ਮਸ਼ੀਨਾਂ ਰੱਖੀਆਂ ਅੰਕਲ ਪਹਿਲਾਂ?
ਇੱਕ ਵਿਸ਼ਾਲ ਆ ਜੀ, ਇੱਕ ਪ੍ਰੀਤ ਆ।
ਠੀਕ ਆ ਠੀਕ ਆ, ਤੁਸੀਂ ਵੀ ਹੁਣ ਇਹੀ ਇਹੀ ਦੇਣੇ ਆ ਤੁਹਾਨੂੰ ਵੀ ਹੁਣ ਅੱਗੇ ਨੂੰ।
ਹਾਂਜੀ, ਆਪਾਂ ਵੀ ਨਾਲ ਹੀ ਆ।
ਹਾਂ ਹਾਂ ਹਾਂ, ਬਾਈ ਉਹਨਾਂ ਨੇ ਹਾਰ ਪਾਤੇ, ਐ ਲਾਤੀ ਬਣਾਤੀ। ਵਾਹਿਗੁਰੂ ਸੱਚਾ ਪਾਤਸ਼ਾਹ ਕਰੀ ਕਿਰਪਾ ਹਨਾ ਸੀਜ਼ਨ ਦੇ ਵਿੱਚ ਵੀ। ਕਰਮਨ ਬਾਈ ਦੇਖ ਲਾ ਦਾਣਾ ਪਾਣੀ ਕਿੱਥੇ ਲਿਆਉਂਦਾ ਖਿੱਚ ਗਿਆ, ਕਿੱਥੇ ਤੇ ਕਿੱਥੇ ਪ੍ਰੋਗਰਾਮ ਬਣਾਇਆ ਤਾਂ ਕਿੱਧਰ ਨੂੰ ਆ
ਹੂੰ, ਕਿੱਥੋਂ ਆ ਗਏ, ਕਿੱਧਰ ਨੂੰ ਘੁੰਮ ਕੇ ਆ ਗਏ ਨਾ।
ਹੈ ਕਿ ਨਹੀਂ? ਦਾਣੇ ਪਾਣੀ ਦੀਆਂ ਖੇਲਾਂ ਸਾਰੀਆਂ ਇਹ। ਇੱਧਰ ਬਿਹਾਰ ਵਾਲਾ ਹੀ ਫਿਰਦਾ ਸਾਡਾ ਬਾਈ, ਇਹ ਬਿਹਾਰ ਤੇ ਆਇਆ ਸਪੈਸ਼ਲ, ਫੋਟੋਆਂ ਦੇਖ ਕੇ ਸਾਈ ਪਾਤੀ।
ਨਾ ਬਸ ਇੱਕ ਲੱਡੂ ਦੀ ਖੇਡ। ਅੱਛਾ,
ਹਾਂ, ਗਾੜੀ ਹੋ ਗਿਆ ਤਿਆਰ?
हाँ, गाड़ी तैयार है।
ਤਿਆਰ ਆ, ਇਹਦੀ ਵੀ ਤਿਆਰ ਆ,
ਅੱਜੇ ਮਿਲਣੀ ਆ ਅੱਜ?
हाँ, नहीं, आज नहीं, कल नहीं, परसों।
ਹਾਂ, ਪਰਸੋਂ ਰੁਕੇਂਗੇ ਹੁਣ ਤਾਂ?
ਪਰਸੋਂ ਮਿਲੂਗੀ।
नहीं, कल निकल जाएंगे, उनकी तो पहुंचाने की जिम्मेवारी है ना।
ਅੱਛਾ, ਉੱਥੇ ਕਿੱਥੇ ਬਿਹਾਰ ਚ ਗਿਆ ਹੁਣ ਕੀ ਡਿਸਟ੍ਰਿਕਟ?
तैमूर भभुआ,
ਟੈਂਪੂ
तैमूर भभुआ सासाराम।
ਪੈ ਜਾਂਦਾ ਬਾਰਾਂ ਤੇਰਾਂ ਸੌ।
ਬਾਹਰ ਕੱਢਣੀ ਆ?
ਹਾਂਜੀ ਹਾਂਜੀ,
ਅੱਛਾ, ਬਾਹਰ ਚਾਬੀ ਦੇਣਗੇ।
हाँ जी, गांव भी कर
ਠੀਕ।
ਇੱਥੇ
दिए।
ਹੋਰ ਜੱਗੀ ਬਾਈ?
ਕੀ ਹਾਲ ਹੈ ਵੀਰੇ? ਸਤਿ ਸ਼੍ਰੀ ਅਕਾਲ ਭਰਾ।
ਠੀਕ ਆ, ਸਤਿ ਸ੍ਰੀ ਅਕਾਲ। ਹੋਰ ਦੇ ਚਾਬੀ ਫਿਰ ਮੁੰਡਿਆਂ ਨੂੰ।
ਬਿਲਕੁਲ ਬਿਲਕੁਲ ਵੀਰੇ, ਆ ਜਾਓ।
ਹਾਂ, ਕਰੀ ਕਰੀ ਇਹਨਾਂ ਨੂੰ ਰਵਾਨਾ, ਦਿਨ ਦਿਨ ਦੂਰ ਜਾਣਾ ਇਹਨਾਂ ਨੇ।
ਕਿਰਪਾ ਤਾਂ ਤੁਹਾਡੇ ਕਿੰਨੀ ਆ ਨਾਲ ਤੁਹਾਡੀ। ਆ ਜਾਓ ਜੀ, ਆ ਜਾਓ,
ਹੋ ਜਾਓ ਬਾਈ ਇਕੱਠੇ ਹੋ ਜਾਓ ਸਾਰੇ। ਕਰਮਨ ਹੋ ਜਾ ਬਾਈ ਵਿੱਚ ਨੂੰ ਤੂੰ ਵੀ
ਆ ਜਾਓ, ਆ ਜਾਓ ਵੀਰੇ, ਆਇਆ ਵੀਰੇ।
ਚੱਲ ਜਾ ਤੂੰ, ਕੋਈ ਨਹੀਂ।
ਵਧਾਈਆਂ ਹੋਈਆਂ ਗੁਰਵਿੰਦਰ ਕਿੰਨੀ ਉਹ ਦੇਖੀ ਯਾਰ।
ਗੁਰੀ ਬਾਈ ਫੇਰ ਤੈਨੂੰ ਮੁਬਾਰਕਾਂ ਬਹੁਤ ਬਹੁਤ ਭਰਾ ਨੂੰ ਮੇਰੇ ਨੂੰ। ਅੰਕਲ ਜੀ ਤੁਹਾਨੂੰ ਵੀ, ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ।
ਆ ਮੁੰਡੇ ਦੀ ਇਹ ਇਹਦੀ ਫੜਾ।
ਇਹਨੂੰ ਫੜਾ ਯਾਰ ਚਾਬੀ, ਇਹ ਮੇਨ ਮਾਲਕ ਤਾਂ ਇਹ ਆ ਹਨਾ।
ਇਹਨੇ ਇਹਨੂੰ ਉੱਪਰ ਬਿਠਾਇਆ ਹੋਇਆ, ਇਹ ਇਹ ਨੇੜੇ ਲਾ, ਨੇੜੇ ਨੇੜੇ ਲਿਆ ਫੋਨ।
ਤੁਸੀਂ ਤਾਂ ਆਪਾਂ ਆਪਾਂ ਤਾਂ ਚੱਲਦੇ ਫਿਰਦੇ ਮਾਲਕ ਆ, ਅਸਲੀ ਮਾਲਕ ਤਾਂ ਇਹ ਆ। ਕਿਆ ਨਾਮ ਪੁੱਤ ਤੇਰਾ?
ਹੂੰ।
ਹਾਂ ਦੇਖ ਮੁੰਡੇ ਕਿੰਨੀ ਕੁੜੀ ਨੇ ਕਿੰਨੀ ਵਧੀਆ ਗੱਲ ਕਹੀ ਆ।
ਉੱਪਰ ਬਿਠਾਓ ਇਹਨੂੰ।
ਲਓ ਜੀ ਜੱਗੀ ਨੂੰ ਬਾਜਾ ਗੁਰੀ ਨੂੰ ਆਪਣੇ ਨੂੰ ਬਾਈ ਨੂੰ ਚਾਬੀ ਕੰਬਾਈਨ ਦੀ ਮਿਲ ਗਈ। ਮਾਲਕ ਹੁਣ ਪੱਕੇ ਤੌਰ ਤੇ ਮਾਲਕ ਉਹ ਬਣ ਗਿਆ ਹਨਾ। ਠੀਕ ਆ ਗੁਰੀ ਬਾਈ, ਫੇਰ ਤੈਨੂੰ ਬਹੁਤ ਬਹੁਤ ਮੁਬਾਰਕਾਂ।
ਖੜੇ ਇੱਕ ਮਿੰਟ ਬਾਈ, ਖੜੇ ਉੱਧਰ।
ਆਇਓ ਆਇਓ, ਇੱਧਰ ਆਇਓ ਤੁਸੀਂ। ਬੋਲੋ ਬੋਲੋ ਭਾਈ, ਆਇਓ। ਆ ਨਿੰਦਰ ਵੀਰੇ, ਤੂੰ ਵੀ ਆਇਆ ਨਾਲੇ।
ਆਉਣਾ ਆਉਣਾ ਆਉਣਾ, ਤੁਸੀਂ ਕਰੋ ਇਹਨਾਂ ਇੰਜੋਏ।
ਉਹ ਲੋਕੇ ਜਿਹੜੀ ਚੱਲਣਾ ਕੰਮ ਆ।
ਲੋਕੇ ਕਿੱਥੇ ਰਹਿੰਦੇ ਆ ਬਾਈ ਦੱਸੇ ਜੀ?
ਆਇਆ ਨਿੰਦਰ ਵੀਰੇ।
ਹਾਂ
ਆ ਫੜੀ ਵੀਰੇ ਫੋਨ ਬਾਈ ਦਾ।
ਪੇਚ ਲਾਤੇ
ਪੂਰੇ ਪੂਰੇ।
ਵੀਰੇ, ਵੀਡੀਓ ਬਣਾ ਦੀ ਮੜੀ ਜੀ, ਚੱਲਦੀ ਆ।
ਚੱਲ ਰਹੀ ਆ ਵੀਰੇ। ਹੂੰ।
ਲੈ ਬਈ
ਅਗਲੇ ਸਾਲ ਤੇਰੀ ਵੀ ਇਹੀ ਕਰਾਂਗੇ।
ਲਓ ਜੀ ਅੰਕਲ ਨੇ ਬਾਬੇ ਦਾ ਨਾਮ ਲੈ ਲਿਆ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀਆਂ ਬਖਸ਼ੀ ਸਾਡੇ ਗੁਰੀ ਦੇ ਮਾਸੜ ਨੂੰ।
ਇਹ ਆਪਣਾ ਕਿੱਥੇ ਮੁੰਡਾ ਮਨਜੀਤ, ਮਨਜੀਤ।
ਵੀ ਨਾਲੇ ਦਿੰਨੇ ਜੱਗੀ ਬਾਈ, ਮੈਂ ਕਹਿੰਦਾ ਤਾਂ
ਲੈ ਆਹ ਤਾਂ
ਉਹ ਤਾਂ
ਧੂੜੇ ਕੱਢੀ ਪਈ ਆ। ਦੱਸ ਡੈਕ ਤਾਂ ਕੰਪਨੀ ਡੈਕ ਨਹੀਂ ਦਿੰਦੀ, ਪੈਨ ਡਰਾਈਵਾਂ ਤੱਕ ਵੀ ਦਿੰਦੇ ਆ
ਮੇਰੇ
ਵਧੀਆ ਵਧੀਆ। ਪੰਤਾਲੀ ਸੌ ਦਾ ਡੈਕ ਬਾਂਸਲ ਦਾ ਸਾਡੇ ਮਸ਼ਹੂਰ ਆ।
ਹਾਂ
ਸਾਰਾ। ਜਿਹੜੀ ਬੰਦੇ ਨੂੰ ਰੁਪਈਆ ਖਰਚਣੇ ਦੀ ਲੋੜ ਨਹੀਂ
ਹਾਂ,
ਨਾ ਨਾ, ਛੋਟੇ ਛੋਟੇ
ਜੇ ਜੇ
ਡੈਕ ਵੱਜਦਾ ਜਾਊਗਾ।
ਚੀਜ਼ਾਂ ਪਿੱਛੇ ਯਾਰ ਕੀ ਕਹੇ ਜਾਂ ਇੰਨੀ ਵੱਡੀ
ਲੈ
ਜੇ ਛੇ ਐਮ ਬੀ ਕਮਾਇਨ ਲੈਣੀ।
ਮਸ਼ੀਨ ਤੇ ਪੈਸੇ ਲਾ ਰਹੇ ਆ, ਹੁਣ ਆਪਾਂ ਚਾਰ ਪੰਜ ਸੌ ਦੀ ਚੀਜ਼ ਪਿੱਛੇ ਕਿਉਂ ਕਰਾਈਏ?
ਨਹੀਂ ਸਹੀ ਗੱਲ ਆ, ਸਹੀ ਗੱਲ। ਉਹ ਫਰਕ ਕੁਛ ਨਹੀਂ ਪੈਂਦਾ ਮਾੜੀ ਮਾੜੀ ਚੀਜ਼ਾਂ ਵਿੱਚ ਨਾ। ਇੱਧਰ ਸਾਡਾ ਪ੍ਰੀਤ ਬਾਈ ਪਹੁੰਚਿਆ। ਪ੍ਰੀਤ ਕਿੱਦਾਂ ਬਾਈ?
ਵਧੀਆ ਵੀਰੇ।
ਲਾ ਪਤਾ ਹੀ ਹੋ ਗਿਆ ਕਿੱਧਰ ਲੰਘ ਗਿਆ ਦਾ।
ਆਣਾ ਬਸ ਥੋੜੀ ਦੇ ਥੋੜੀ ਦੇ।
ਹੈਂ ਠੀਕ ਆ ਠੀਕ ਆ, ਚਲੋ ਜੀ ਚਲੋ। ਬਾਕੀ ਬਈ ਚੀਜ਼ ਆ ਨਾ ਨਵੀਂ ਲੰਦਾ ਯਾਰ ਕੋਈ ਤਾਂ ਉਹ ਤੇ ਤੁਹਾਨੂੰ ਪਤਾ ਹੀ ਆ ਨਾ ਵੀ ਮੈਂ ਕਹਿੰਦਾ ਖੁਸ਼ੀ ਇੰਨੀ ਹੁੰਦੀ ਆ। ਦੇਖੋ ਕਿੰਨੇ ਆ ਨਾ ਪਰਿਵਾਰਕ ਮੈਂਬਰ ਆ ਜਿਹੜੇ। ਗੁਰੀ ਦਾ ਡੈਡੀ ਬਾਈ ਅੱਜ ਮੈਂ ਕਹਿੰਦਾ ਵੀ ਕਹਿੰਦਾ ਵੀ ਜ਼ਿੰਦਗੀ 'ਚ ਸਤਾਰਾਂ ਅਠਾਰਾਂ ਸਾਲ ਬਾਅਦ ਜਿਹੜੀ ਮਿਹਨਤ ਰੰਗ ਲਿਆਈ ਆ ਨਾ, ਵਾਕਈ ਯਾਰ ਦੇਖ ਕੇ ਨਾ ਵੀ ਮੁੰਡਾ ਆਪਣੇ ਵਾਂਗੂ ਬਾਈ ਮਿਹਨਤ ਬੜੀ ਕਰਦਾ ਤਾ। ਬਹੁਤ ਖੁਸ਼ੀ ਹੋਈ ਅੱਜ ਨਾ ਵੀ ਸਾਡਾ ਵੀਰ ਭਾਈ ਕੋਈ ਅੱਜ ਉੱਠਿਆ ਹੈ ਨਾ, ਮਾਲਕ ਬਣਿਆ, ਤਾਂ ਮੈਂ ਕਹਿੰਦਾ ਵੀ ਬਹੁਤ ਮਨ ਨੂੰ ਜ਼ਿਆਦਾ ਖੁਸ਼ੀ ਹੋਈ ਆ। ਬਾਕੀ ਜੇ ਐਮ ਬੀ ਕੰਬਾਈਨ ਆ ਨਾ, ਜੱਗੀ ਬਾਈ ਉਹਨਾਂ ਨੇ ਰੀਝ ਲਾ ਕੇ ਕੰਬਾਈਨ ਦੀ ਐਨ ਤਸੱਲੀ ਕਰਾਤੀ। ਲਓ ਜੀ ਹੋ ਗਈ ਰਵਾਨਾ।
ਥ੍ਰੈਸ਼ਰ ਬਾਸਕਟ ਨਾ ਜੋ ਵੀ ਆਪਣੇ ਕਣਕ ਵਾਲਾ ਲਾਤਾ ਪਿੱਛੇ ਕਟਰ ਦੇ ਵਿੱਚ, ਝੋਨੇ ਵਾਲਾ ਪਵਾ ਲਿਆ ਗੁਰੀ ਨੇ ਨਾ। ਪਾਉਣ ਤੋਂ ਬਾਅਦ ਬਾਕੀ ਹਾਂਜੀ ਗੁਰੀ ਫਰੀਦ ਬਾਈ, ਕਿੱਦਾਂ ਹਾਲ ਚਾਲ ਤੇਰਾ? ਬੜੇ ਦਿਨ ਬਾਅਦ ਦਰਸ਼ਨ ਹੋਏ ਤੇਰੇ।
ਵਧੀਆ ਵੀਰੇ, ਵਧੀਆ।
ਹੈਂ ਵਧੀਆ, ਬੜੇ ਦਿਨ ਬਾਅਦ ਮਿਲਿਆ।
ਹਾਂ,
ਕਿੱਧਰ ਰਹਿਣਾ ਹੈਂ?
ਇੱਧਰ ਹੀ ਰਹਿੰਦੇ ਆ, ਇੱਧਰ ਹੀ ਰਹਿੰਦੇ ਆ।
ਚੱਲ ਚੱਲੀਏ, ਮੈਂ ਐਮਪੀ ਏਰੀਆ ਦੇਖਣ ਚੱਲਿਆ, ਮੱਕੀ ਮੁੱਕੀ ਦਾ ਏਰੀਆ ਦਿਖਾ ਲਿਆ ਸਾਨੂੰ ਵੀ, ਚੱਲੀਏ।
ਜਾਇਆ ਤੂੰ, ਤੇਰਾ ਯਾਰ ਘਰੇ ਆਉਂਦਾ।
ਹੂੰ ਮੈਂ ਉਰੇ ਕਿਆ ਕਰਨਾ, ਵਿਹਲੇ ਮੀਂਹ ਪਿਆ ਹੈ, ਝੋਨੇ ਨੂੰ ਵੱਟਾਂ ਟੱਪਿਆ ਪਾਣੀ ਨੇ, ਕਿਆ ਲੋੜ ਆਉਣਾ ਇੱਥੇ।
ਨਹੀਂ ਚੱਲਦਾ। ਨਾ ਨਾ, ਤੂੰ ਜਾ ਕੇ ਆ, ਕੋਈ ਨਾ, ਕੀ ਗੱਲ ਆ।
ਹੈਂ ਮੈਂ ਤਾਂ ਕਹਿੰਦਾ ਚੱਲ ਦੋ ਭਾਈ, ਚੱਲਦਾ ਸਵਾਦ ਆ ਜਾਂਦਾ।
ਨਹੀਂ ਨਹੀਂ, ਫੇਰ ਚੱਲਾਂਗੇ।
ਹੁਣ ਕਿਆ ਦੇਖਦੇ ਆਂ, ਹੁਣ ਤਾਂ ਗਈ,
ਨਾ ਹੀ ਨਾ ਤੁਹਾਡੀ ਉਹ ਨਾ। ਹਾਂ, ਨਹੀਂ ਨਹੀਂ ਨਹੀਂ,
ਇਹਨਾਂ ਦਾ ਕੰਮ ਤਾਂ ਭੇਜਣਾ ਹੀ ਹੈ।
ਹੁਣ ਤਾਂ ਗਈ।
ਭੇਜ ਕੇ ਪਿੱਛੇ ਜਿਹੜੇ ਨਾਲੇ ਖੜੇ ਆ ਆਪਣੇ।
ਹਾਂ ਇਹ ਤਾਂ ਗੱਲ, ਇਹ ਇਹੀ ਤਾਂ ਚੀਜ਼ ਹੈ, ਹੋਰ ਕੀ ਆ। ਚੱਲੀਏ ਕਰਮਨ ਬਾਈ ਫਿਰ? ਹੈਂ
ਐ ਕਿਵੇਂ ਚੱਲੀਏ ਵੀਰੇ?
ਨਹੀਂ ਹੁਣ ਜੇ ਚੱਲ, ਉਹ ਠੰਡਾ ਪੀ ਲੈਣ, ਕੋਈ ਪੀ ਲਿਆ ਵਾ, ਬਹੁਤ ਪੀ ਲਿਆ, ਚਾਹ ਪੀ ਲਈ ਦੋ ਤਿੰਨ ਵਾਰ।
ਠੰਡੇ ਕਰਕੇ ਜ਼ਰੂਰ।
ਚੱਲੀਏ ਫਿਰ?
ਹਾਂਜੀ।
ਇੱਕ ਅੱਧਾ ਮੁੰਡਾ ਨਾਲ ਭੇਜ ਦੇ।
ਬਾਕੀ ਰਸਤੇ 'ਚ ਰਲ ਜਾਂਗੇ ਨਾਲ।
ਹਾਂ
ਨਾਲ ਭੇਜੇ ਸੀਗੇ ਦੋ ਮੁੰਡੇ, ਮੈਂ ਨਾਲ ਵਗ ਜਾਓ ਕੋਈ।
ਆਹੋ ਆਹੋ, ਨਾਲ ਉੱਪਰ ਬਿਠਾ ਦੇਣੇ ਇਹਦੇ।
ਹਾਂ
ਤੂੰ ਗੱਡੀ ਤੇ ਆਇਆ ਫਿਰ? ਤੁਸੀਂ ਤਾਂ ਗੱਡੀ 'ਚ ਆਏ ਆ।
ਹਾਂ, ਗੱਡੀ ਤੇ ਆਏ ਸੀ।
ਠੀਕ ਆ ਠੀਕ ਆ, ਮਾੜਾ ਨੇੜੇ ਰਿਓ ਮਸ਼ੀਨ ਦੇ ਹਨਾ।
ਹਾਂ ਹਾਂ, ਨੇੜੇ ਹੀ ਰਵਾਂਗੇ ਜੀ। ਹਾਂਜੀ ਹਾਂਜੀ।
ਹਾਂ ਕਿੰਨੇ ਬੰਦੇ ਨਾਲ ਗੱਡੀ 'ਚ?
ਗੱਡੀ 'ਚ ਅਸੀਂ ਹੈਗੇ ਆ ਦਸ ਜਣੇ ਆ, ਦੋ ਗੱਡੀਆਂ ਨੇ।
ਬਸ ਠੀਕ ਆ ਫਿਰ ਤਾਂ, ਭਾਵੇਂ ਤੁਸੀਂ ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਹਾਂ,
ਤੋਰ ਬਾ ਠੀਕ ਆ, ਹੋ ਗਈ ਬਈ ਮਸ਼ੀਨ ਆ ਨਾ। ਬਾਬਾ ਰੱਖੇ ਸੁੱਖ। ਗੁਰੀ ਬਾਈ ਅੱਜ ਇੱਕ ਲੈ ਕੇ ਚੱਲਿਆ ਨਾ, ਹੌਲੀ ਹੌਲੀ ਬਾਈ ਇਹਦੇ ਕੋਲੇ ਚਾਰ ਪੰਜ ਹੋਣ ਨਾ। ਬਾਕੀ ਇਹ ਤਾਂ ਨਾਲ ਦੀ ਨਾਲ ਨਾ ਕਟਰਾਂ ਦੀ ਜਿਹੜੀ ਸਮਾਨ ਆ, ਡਿਲੀਵਰੀ ਆ, ਇੱਥੇ ਨਾਲ ਦੀਆਂ ਆ ਰੀਲ ਤਿਆਰ ਹੋ ਗਈ ਆ ਨਾ, ਨਾਲ ਦੀ ਨਾਲ ਸਮਾਨ ਜਿਹੜਾ ਕਟਰ ਦਾ ਸਿਸਟਮ ਲੱਗੇ ਰੱਖਿਆ ਹੋਇਆ ਇਹਨਾਂ ਨੇ ਸਾਰਾ। ਇੱਥੇ ਕਟਰ ਤਿਆਰ ਹੁੰਦਾ, ਪਰਲੇ ਪਾਸੇ ਮਸ਼ੀਨ ਤਿਆਰ ਹੁੰਦੀ ਆ। ਇੱਧਰ ਗੱਡੀ 'ਚ ਬਹਿ ਗਏ ਬਾਈ ਉਹਨੀ, ਗੁਰੀ ਉਹਨੀ। ਚੱਲ ਠੀਕ ਆ ਫੇ ਗੁਰੀ ਬਾਈ,
ਠੀਕ ਹੈ ਸਰ, ਓਕੇ ਸਰ।
ਓਕੇ, ਮੁਬਾਰਕਾਂ ਵੀਰੇ ਤੈਨੂੰ, ਧਿਆਨ ਨਾਲ ਜਾਇਓ ਹਨਾ ਦੇਖ ਕੇ।
ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕ। ਠੀਕ ਹੈ ਸਰ, ਓਕੇ ਜੀ, ਓਕੇ ਓਕੇ ਸਰ।
ਹਾਂ ਬੰਦਾ ਪੈਲਟ ਉਹਦਾ, ਪਰ ਤੇਰਾ ਰਿਸ਼ਤੇਦਾਰ ਮਾ ਪੁਰਾਣਾ ਬੰਦਾ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਹੂੰ ਹੂੰ ਠੀਕ ਆ, ਫਿਰ ਮਿਲਦੇ ਆ, ਫਿਰ ਮਿਲਾਂਗੇ ਕਿਸੇ ਦਿਨ ਤੇ ਪਾਰਟੀ ਲਵਾਂਗੇ। ਠੀਕ ਆ, ਓਕੇ, ਚੱਲ ਵੀ ਕਰਮਨ ਚੱਲੀਏ। ਲਓ ਜੀ ਬਾਈ, ਮਸ਼ੀਨ ਦੀ ਤਾਂ ਚੱਲ ਗਈ, ਡਿਲੀਵਰੀ ਹੋ ਗਈ। ਕਰਮਨ ਵੀਰੇ ਕਿੱਦਾਂ ਰਿਹਾ?
ਹਾਂਜੀ, ਬਹੁਤ ਵਧੀਆ ਯਾਰ।
ਮੈਂ ਕਹਿੰਦਾ ਸਵਾਦ ਲਿਆ ਤਾ ਨਾ ਵੀ।
ਮੈਂ ਕਹਿੰਦਾ ਨੇਰੀ
ਦੇਖ ਲੈ ਮਾਲਕਾਂ ਜਿਹੜੇ ਮੁੰਡੇ ਜੱਗੀ ਆ ਦੂਆ ਵੀਰ, ਜਮੇ ਉਹਨਾਂ ਨੂੰ ਹੈ ਹੀ ਨਹੀਂ ਵੀ ਐਡੀ ਇੰਡਸਟਰੀ ਦੇ ਮਾਲਕ ਹੈ।
ਬਾਈ ਆ ਦੇਖ ਲਾ। ਹਾਂ, ਨਾ ਨਾ, ਨਹੀਂ ਨਹੀਂ ਬਾਈ, ਭਰਾਵਾਂ ਵਾਲੀ ਗੱਲ ਆ, ਜੱਫੀਆਂ ਹੀ ਪਾਉਂਦੇ ਆ ਯਾਰ ਬੰਦੇ, ਮਾਣ ਇੰਨਾ ਯਾਰ ਇਹ।
ਹਾਂ ਸਹੀ ਗੱਲ ਆ ਵੀ ਭਰਾਵਾਂ ਵਾਲਾ ਹੀ ਕੰਮ ਆ। ਮੈਂ ਕਹਿੰਦਾ ਵੀ ਇੱਜ਼ਤ ਆਹੀ ਚੀਜ਼ ਯਾਰ ਅੱਜ ਦੇ ਟਾਈਮ 'ਚ ਜਿਹੜੀ ਚੀਜ਼ ਹੈ ਨਾ ਕੰਪਨੀ ਦੀ, ਕੰਬਾਈਨ ਕੰਪਨੀ, ਜੇ ਕੋਈ ਵੀ ਦੁਕਾਨਦਾਰ, ਜੇ ਕਰਿਆਨੇ ਦੀ ਦੁਕਾਨ ਆ, ਜੇ ਤੇਰੀ ਬੋਲ ਬਾਣੀ ਆਏ ਗਏ ਬੰਦੇ ਦੀ ਇੱਜ਼ਤ ਆ ਨਾ, ਜਾਂ ਮਗਰ ਮਸ਼ੀਨ ਦੇ ਸਰਵਿਸ ਹੈਗੀ ਆ, ਬਸ ਉਹਦੀ ਬਾਈ ਬੱਲੇ ਬੱਲੇ ਆ ਹਨਾ।
ਹੂੰ ਹਾਂ, ਬਸ ਸਹੀ ਆ ਸਭ, ਹਾਂ ਸਭ ਕੁਛ। ਹੂੰ ਹੂੰ ਹਾਂ,
ਬਾਕੀ ਲੋਹੇ ਵਾਲਾ ਦਾ ਬਾਈ ਸਿਰਾ ਹੀ ਲਾਉਂਦੇ ਆ ਇਹ, ਕੋਈ ਮੈਂ ਕਹਿੰਦਾ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ ਵੀ ਇਹਦੇ ਵਿੱਚ ਹਨਾ ਮਸ਼ੀਨ ਦੇ ਵਿੱਚ ਜਾਂ ਕੱਚ ਜਾਂ ਫੱਚ ਚਾਦਰ ਤੁਹਾਡੇ ਬਾਈ, ਇਹਦੇ ਖੁੱਲੀ ਛੁੱਟੀ ਆ।
ਜਮਾ ਜਮਾ ਸਿਰਾ। ਹੂੰ ਆਪਣੀ ਮਨ ਮਰਜ਼ੀ ਨਾਲ ਕਰਾ ਲਓ ਯਾਰ ਜੋ ਕਰਾਉਣਾ। ਹਾਂ ਉਹ ਹੂੰ ਆਪੇ ਕਰਾ ਲਓ।
ਕਹਿੰਦਾ ਬੰਦਾ ਕੰਮ ਜਾਣਦਾ ਨਾ, ਫੋਰਮੈਨ ਡਰਾਈਵਰ ਕਿਸੇ ਨੇ ਤਿਆਰ ਕਰਾਉਣੀ ਆ, ਆ ਕੇ ਫਿੱਟ ਭਰ ਲਓ ਮਸ਼ੀਨ, ਜਿਹੜੀ ਸਭ ਕੋਲ ਲੇਬਰ ਵੀ ਹੋਊਗੀ ਉਹ ਵੀ ਤੁਹਾਨੂੰ ਦਵਾਂਗੇ।
ਹਾਂ ਉਹ ਵੀ ਦੇ ਦਿਓ। ਹਾਂ ਇਹ ਗੱਲ ਕਹੀ ਆ।
ਦੇਖ ਲਾ ਤੂੰ ਹਨਾ, ਨਹੀਂ ਅਗਲਾ ਫੈਕਟਰੀਆਂ 'ਚ ਨੇੜੇ ਨੀ ਲੱਗਣ ਦਿੰਦੇ ਬਾਈ।
ਹਾਂ ਬਾਈ। ਹੂੰ ਨਹੀਂ ਕਹਿੰਦਾ ਬਾਈ ਅੰਦਰ ਨਹੀਂ ਵੜਨ ਦਿੰਦਾ ਬਾਈ, ਇੱਥੇ ਖੁੱਲਾ ਤੁਰਿਆ ਫਿਰਦਾ ਬੰਦਾ, ਨਾਲੇ ਆਪ ਦਿਖਾ ਕੇ ਲੈ ਕੇ ਆਉਂਦਾ।
ਹਾਂ ਹਾਂ ਆ ਦੇਖ ਲਾ ਸਾਰਾ।
ਹੂੰ
ਬਾਕੀ ਐ ਵੀ ਜਿਹੜੀ ਚੀਜ਼ ਦੀ ਲੋੜ ਆ, ਕਹਿੰਦਾ ਹੁਣ ਆਪਾਂ ਮਸ਼ੀਨ ਨੂੰ ਬਾਈ ਛਤਰੀ ਲਾਉਣੀ ਸੀ ਹਨਾ।
ਹਾਂ ਲੈ ਲਓ ਕਹਿੰਦਾ।
ਮੇਰੀ ਸਲਾਹ, ਮੈਂ ਇਹਨਾਂ ਦੀ ਛਤਰੀ ਵਧੀਆ ਲੱਗੀ।
ਹਾਂ ਹਾਂ ਹੂੰ ਵਧੀਆ ਸੀ।
ਮੈਂ ਕਿਹਾ ਜੱਗੀ ਕਿ ਮੈਂ ਛਤਰੀ ਕਿੰਨੇ ਦੀ ਆ? ਕਹਿੰਦਾ ਛਤਰੀ ਕਿੰਨੇ ਦੀ?
ਕਹਿੰਦਾ
ਕਹਿੰਦਾ ਤੂੰ ਲੈ ਕੇ ਆਪਣਾ ਮਸ਼ੀਨ ਨੂੰ ਲਾ।
ਲੈ ਕੇ ਲਾ।
ਹੈਂ, ਗੱਡੀ 'ਚ ਆ ਜੂਗੀ ਆਪਣੇ ਇਹ?
ਇਹ ਦੇਖ ਲਾਂਗੇ, ਜਾਣ ਲੱਗੇ ਦੇਖ ਲਾਂਗੇ।
ਹੈਂ, ਗੱਡੀ 'ਚ ਨਹੀਂ ਆਉਣੀ ਹਨਾ,
ਹੈਂ ਜਾਂ ਤਾਂ ਫਿਰ ਖੋਲ ਲਾਂਗੇ ਇਸ ਪਾਸੇ ਨੂੰ, ਜਾਂ ਫਿਰ ਉਹ ਕਰਾ ਲਾਂਗੇ, ਹੁਣ ਹੋਰ ਕੀ ਕਰਾਂਗੇ।
ਉੱਪਰ ਬੰਨ ਲਾਂਗੇ। ਨਹੀਂ ਉਹ ਹੌਲੀ ਹੁੰਦੀ ਆ ਯਾਰ ਨਾ, ਗੱਤਾ ਰੱਖ ਕੇ ਬੰਨ ਲਾਂਗੇ ਉੱਪਰ ਹਨਾ, ਗੱਦਾ ਰੱਖ ਲਾਂਗੇ ਲੈ ਕੇ ਉਦੋਂ ਜਿਹੜਾ ਗੱਦੀ ਜਿਵੇਂ ਉਹ ਰੱਖ ਲਾਂਗੇ।
ਉੱਪਰ ਤਾਂ ਕਾਹਨੂੰ ਖਰਾਬ ਹੋ। ਹਾਂ ਉਹ ਰੱਖ ਜਾਂ ਗੱਦਾ ਰੱਖ ਲਾਂਗੇ। ਹਾਂ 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 ਐਂ ਐਂ ਕਰ ਲਾਂਗੇ ਆਪ।
ਚੱਲੀਏ ਫਿਰ ਆਪਾਂ ਹੁਣ।
ਹਾਂ ਚਲੋ।
ਅਸੀਂ ਬਾਈ ਚੱਲੇ ਆ ਐਮਪੀ ਏਰੀਆ ਦੇਖਣਾ ਨਾ, ਮੱਕੀ ਦਾ, ਸੋਆਬੀਨ ਦਾ। ਬਾਕੀ ਇਹ ਬਾਈ ਕੋਲ ਆਪਣੇ ਜਿਹੜੇ ਕਰਤਾਰ ਮਸ਼ੀਨ ਦੀ ਆ, ਤੁਸੀਂ ਦੇਖਿਆ ਹੀ ਆ, ਸਾਡੇ ਕਰਤਾਰ ਮਸ਼ੀਨ ਆ, ਕੋਟੇ ਵੀ ਸਾਡੇ ਨਾਲ ਚੱਲਦੀ, ਜਿਹੜੀ ਬਾਪੂ ਕਰਮਨ ਦਾ ਹੀ ਬਾਪੂ ਦਾ ਉਹ ਯਾਰ ਉੱਥੇ ਹੈ ਨਹੀਂ ਤਾਂ ਹੁਣ ਮੈਂ ਕਿਹਾ ਇੱਕ ਵਾਰ ਗੇੜਾ ਕੱਢੇ ਹੀ ਯਾਰ, ਮੂੰਗੀ ਮੰਗੀ ਬਾਈ ਦੇਖੇ ਤੇ ਬਿਨਾਂ ਮਸ਼ੀਨ ਤਾਂ ਲਿਜਾਣੀ ਨਹੀਂ ਚਾਹੀਦੀ, ਇੱਕਣਾ ਨਾ ਤਸੱਲੀ ਹੋ ਜਾਂਦੀ ਹੈ ਫਿਰ।
ਹੂੰ ਹਾਂ ਹਾਂ ਨਾ ਨਾ ਤਸੱਲੀ ਹੋਊਗੀ ਬਾਈ ਪਹਿਲਾਂ ਜਾ ਕੇ।
ਹੋਰ ਐਵੇਂ ਚਾਲੀ ਪੰਜਾਹ ਹਜ਼ਾਰ ਦਾ ਤੇਲ ਫੂਕ ਕੇ ਉੱਥੇ ਖੜ ਜਾਈਏ, ਫਿਰ ਸਵਾਦ ਨਹੀਂ ਆਉਂਦਾ।
ਹਾਂ ਫਿਰ ਸਵਾਦ ਨਹੀਂ ਆਉਂਦਾ ਉਹ ਕੰਮ।
ਚੱਲੀਏ ਫਿਰ ਹੁਣ, ਚਲੋ ਠੀਕ ਹੈ ਜੀ।
ਹਾਂ ਬਾਈ ਚਲੋ।
ਬਾਕੀ ਬਾਈ ਦਿਓ ਵਧਾਈਆਂ ਸਾਡੇ ਗੁਰੀ ਧਾਲੀਵਾਲ ਬਾਈ ਨੂੰ, ਬਹੁਤ ਮਿਹਨਤ ਕਰੀ ਆ ਬਾਈ ਨੇ ਨਾ, ਸਤਾਰਾਂ ਅਠਾਰਾਂ ਸਾਲ ਬਾਅਦ ਤਪੱਸਿਆ ਕਰਨ ਤੇ ਬਾਅਦ ਬੜੀ ਖੁਸ਼ੀ ਹੋਈ ਆ ਕਰਮਨ ਬਾਈ, ਕੋਈ ਮਿਹਨਤ।
ਹੂੰ ਸਤਾਰਾਂ ਸਾਲ ਤਪੱਸਿਆ। ਹੂੰ ਬਹੁਤ ਬਾਈ, ਬਾਈ ਇੰਨਾ ਟਾਈਮ ਬਾਈ ਰੁਕੇ ਆਪਾਂ ਤਾਂ ਆਹੀ ਆ ਖੁਸ਼ੀ ਦੇ ਕਰਕੇ ਹੀ।
ਹਾਂ ਅਸੀਂ ਬਾਈ ਘੱਟੋ ਘੱਟ ਵੀ ਦੋ ਢਾਈ ਵਜੇ ਦੇ ਉਰੇ ਬੈਠੇ ਆ, ਵੀ ਨਹੀਂ ਨਹੀਂ ਚਾਬੀ ਦੇ ਕੇ ਦਵਾ ਜਾਣਾ।
ਹੂੰ ਫੇਰ ਜਾਣਾ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਸ਼ੁਕਰੀਆ।